ਸਤਿ ਸ੍ਰੀ ਅਕਾਲ ਜੀ ਭੈਣੋ ਤੇ ਭਰਾਵੋ, ਕੀ ਹਾਲ ਚਾਲ ਆ? ਭਰਾ ਤੁਹਾਡਾ ਫੇਰ ਆ ਗਿਆ ਜੀ ਖਰੀਆਂ ਖਰੀਆਂ, ਹੈਸ਼ਟੈਗ ਖਰੀਆਂ ਖਰੀਆਂ ਥ੍ਰੀ ਲੈ ਕੇ। ਉਹ ਇੱਕ ਨਾ ਮੈਂ ਕ੍ਰਿਕਟ ਦੇਖਣ ਦਾ ਮੈਂ ਵੀ ਬੜਾ ਸ਼ੌਕੀਨ ਆ, ਤੇ ਉਹ ਮੈਂ ਦੇਖਦਾ ਹੁੰਦਾ, ਤੇ ਉਹਦੇ ਵਿੱਚ ਜਿਹੜੇ ਭਰਾ ਭੈਣ ਭਰਾ ਕੋਈ ਮੇਰੇ ਵਾਂਗ ਸ਼ੌਕੀਨ ਆ, ਉਹ ਦੇਖਦੇ ਹੋਣੇ। ਇੱਕ ਉਹ ਆਕਾਸ਼ ਚੋਪੜਾ ਨਹੀਂ ਆਉਂਦਾ, ਉਹਦੇ ਕ੍ਰਿਕਟ ਤੇ ਗੱਲਾਂ ਕਰਦਾ, ਉਹ ਅੱਗੇ ਕ੍ਰਿਕਟ ਖੇਡਦਾ ਖੁੱਡਦਾ ਵੀ ਰਿਹਾ ਪਹਿਲਿਆਂ ਟਾਈਮਾਂ 'ਚ, ਕਮੈਂਟਰੀ ਕਰਦਾ, ਉਹਦਾ YouTube channel ਆ, ਤੇ ਉਹ ਕਹਿੰਦਾ ਹੁੰਦਾ ਹੈਸ਼ਟੈਗ ਇਦਾਂ, ਤੇ ਮੈਨੂੰ ਉਹ ਵਧੀਆ ਤਰੀਕਾ ਲੱਗਾ। ਮੈਂ ਕਿਹਾ ਮੈਂ ਵੀ ਹੁਣ ਜਦੋਂ YouTube ਤੇ ਵੀਡੀਓ ਪਾਇਆ ਕਰਨੀ, ਮੈਂ ਕਿਆ ਕਰਨਾ, ਹੈਸ਼ਟੈਗ ਖਰੀਆਂ ਖਰੀਆਂ ਥ੍ਰੀ। ਠੀਕ ਹੈ ਜੀ, ਮੁੱਛ ਮਰੋੜ ਕੇ। ਮੈਂ ਨਾ ਕੱਲ ਤੁਹਾਨੂੰ ਦੱਸਦਾ ਕੀ ਕਹਿੰਦੇ, ਬਾਜ ਦੇਖ ਲਾ, ਆ ਸਿੰਘਾਂ ਦਾ ਬਾਜ, ਇਹ ਤੋਂ ਕੰਮ ਲੈਨੇ ਆ। ਖੋਲਣ ਨੂੰ ਮੇਰੇ ਕੋਲ ਕੋਈ ਜੁਗਾੜ ਹੈ ਨਹੀਂਗਾ ਇੱਥੇ ਹੁਣ, ਤੇ ਮੈਂ ਇਹਦੇ ਕੋਲੋਂ ਹੀ ਕੰਮ ਲੈਣਾ। ਮੈਂ ਕੱਲ ਇਸ ਲਈ ਆਹ ਟਾਈਮ ਤੇ ਤੇ ਕੱਲ ਇੱਕ ਉਹ ਲਿਆ ਸੀ, ਖਰੀਦ ਖਰੀਦਿਆ ਸੀ ਇੱਕ ਚਾਈਨੀ ਮਾਰਕੀਟ ਦੇ ਵਿੱਚੋਂ ਸ਼ਾਇਦ, ਜੇ ਵੈਸੇ ਉਹ ਮੈਂ ਦੇਖਿਆ ਕਿਸੇ ਨੇ ਦੇਖੀ ਤੇ ਨਹੀਂ ਵੀਡੀਓ, ਤੇ ਚਲੋ ਜਿੱਦਾਂ ਦੇ ਮੇਰੇ ਕਰਮ ਆ ਭਾਈ, ਕੋਈ ਭੈਣ ਭਰਾ ਵੀਡੀਓ ਨਹੀਂ ਦੇਖਦਾ। ਡੱਡੂ ਵਰਗੀਆਂ ਤੇਰੀਆਂ ਅੱਖਾਂ, ਤੇਰੀਆਂ ਵੀਡੀਓ ਕਿੰਨੇ ਦੇਖਣੀਆਂ? ਤੇ ਹਾਸੇ ਨਾਲ ਹਾਸਾ ਰਿਹਾ। ਉਹ ਮੈਂ ਵੀਡੀਓ ਪਾਈ ਸੀ, ਮੈਂ ਕਿਹਾ ਰਕਮ ਲਾਤੀ ਯਾਰ। ਮੈਂ ਉਹ ਖਰੀਦਿਆ ਸੀ ਨੌਂ ਆ ਨੌਂ ਯੂਰੋ ਦਾ, ਨੌਂ ਯੂਰੋ ਦਾ ਉਹ ਖਰੀਦਿਆ ਸੀ। ਇਹ ਜਿਹਦੇ ਉੱਤੇ ਆਪਾਂ ਟੈਲੀਫੋਨ ਨਹੀਂ ਜਿੱਦਾਂ ਜਿਹੜਾ ਸ਼ੀਸ਼ੇ ਨਾਲ ਜੁੜ ਜਾਂਦਾ ਆ ਉਹ ਜੁਗਾੜ, ਟਰੱਕ ਜਾਂ ਕਾਰ ਕਿਸੇ ਤੇ ਵੀ ਜੋੜਦਾ, ਮੈਂ ਟਰੱਕ ਲਈ ਵਰਤਦਾ। ਤੇ ਉਹ ਮੈਂ ਇਦਾਂ ਕੱਲ੍ਹ ਹੀ ਵੀਡੀਓ ਬਣਾ ਰਿਹਾ ਆਹੀ ਟਾਈਮ ਤੇ, ਉਹ ਮੇਰੇ ਕੋ ਭੈਣੋ ਤੇ ਭਰਾਵੋ, ਉਹ ਨਾ ਇਦਾਂ ਆਹ ਡੱਬਾ ਇਦਾਂ ਸਕਤਲਾ ਜਿੱਦਾਂ ਆਹ ਆਹ ਚੀਜ਼ ਇਹ ਅੱਜ ਹੋਰ ਮੈਂ ਲੈ ਕੇ ਆਇਆ, ਤੇ ਉਹ ਮੈਂ ਦੱਸ ਰਿਹਾ ਸੀ, ਮੈਂ ਕਿਹਾ ਇਹਦੀ ਸਕੁੰਤਰੀ ਨੂੰ ਨਾ ਸੁੱਟਿਆ ਕਰੋ। ਤੇ ਮੈਂ ਤਾਂ ਵੈਸੇ ਇਹ ਆਪਣੇ ਭੈਣਾਂ ਭਰਾਵਾਂ ਨੂੰ ਸਲਾਹ ਦੇ ਰਿਹਾ ਸੀ, ਮੈਂ ਤੇ ਮੈਂ ਕਿਹਾ ਨਾਲੇ ਵੀਡੀਓ ਬਣਾ ਦਿੰਦਾ ਵੀ ਕਈ ਵਾਰੀ ਜੇ ਆਪਣੇ ਕੋਲ ਟੁੱਟ ਜਾਂਦਾ ਜਾਂ ਕੋਈ ਪ੍ਰੋਬਲਮ ਹੁੰਦੀ ਆ, ਆਪਾਂ ਤੀਰ ਤੁੱਕਾ ਚਲਾ ਸਕਦੇ, ਪੱਕਾ ਤਾਂ ਨਹੀਂ, ਚਲੋ ਕਹਿੰਦੇ ਕਈ ਵਾਰੀ ਚੱਲ ਜਾਂਦਾ, ਵੀ ਉਹ ਉਹਨੂੰ ਵਾਪਸ ਲੈ ਜਾਓ ਮੋੜਿਆਂ ਦਾ। ਮੇਰੇ ਨਾਲ ਉਹੀ ਸੇਮ ਗੱਲ ਹੋਈ ਅੱਜ ਅੱਜ ਸਵੇਰੇ ਜਦੋਂ ਮੈਂ ਕੀ ਕਹਿੰਦੇ ਆ, ਇਹ ਕੱਲ੍ਹ ਹੀ ਸੱਚ, ਅੱਜ ਕਹੀ ਜਾਂਦਾ, ਕੱਲ੍ਹ ਸਵੇਰੇ ਜਦੋਂ ਪਰਸੋਂ ਦਾ ਕੰਮ ਜਿਹੜਾ ਰਾਤ ਦਾ ਤੁਰਿਆ, ਕੱਲ੍ਹ ਸਵੇਰੇ ਜਦੋਂ ਨਿਬੜਿਆ ਤਾਂ ਤੇ ਜਦੋਂ ਮੈਂ ਜਿੰਨੇ ਵਜੇ ਵੀ ਫ੍ਰੀ ਹੋਇਆ, ਤਾਂ ਉਸ ਤੋਂ ਬਾਅਦ ਹਨਾ ਮੈਂ ਉੱਥੇ ਜਿੱਥੋਂ ਖਰੀਦਿਆ ਮੈਂ ਉੱਥੇ ਗਿਆ, ਮੈਂ ਉਹਨਾਂ ਨਾਲ ਇੱਦਾਂ ਸਕੀਮ ਵਰਤੀ। ਵੈਸੇ ਤਾਂ ਛੋਟੀ ਜਿਹੀ ਹੇਰਾ ਫੇਰੀ ਹੋ ਗਈ, ਚੱਲ ਮੈਂ ਕਿਹਾ ਇਹ ਬਥੇਰਾ ਮਾਲ ਵੇਚਦੇ, ਉਹਨਾਂ ਨੂੰ ਦੋ ਚਾਰ ਯੂਰੋ ਨਾਲ ਕੀ ਫਰਕ ਪੈ ਜਾਣਾ। ਮੈਂ ਉਹਨਾਂ ਨੂੰ ਇੱਦਾਂ ਨਾ ਆਹ ਜਿੱਦਾਂ ਸਕੱਤ, ਉਹ ਮੇਰੇ ਕੋਲ ਅਸਲ ਵਿੱਚ ਕੱਲ੍ਹ ਇੱਦਾਂ ਗੱਲ ਹੋਈ, ਮੈਂ ਕੱਢ ਲਿਆ, ਜਦੋਂ ਇੱਦਾਂ ਸ਼ੀਸ਼ੇ ਤੇ ਜੋੜਨ ਲੱਗਾ, ਮੇਰਾ ਧਿਆਨ ਵੀਡੀਓ 'ਚ ਸੀ, ਖਰੇ ਹੋਰ ਕਿੱਧਰ ਚਲਾ ਗਿਆ, ਇੱਦਾਂ ਲਾਗੇ ਕੋਈ ਗੋਰਾ ਇੱਕ ਮੈਨੂੰ ਹੱਥ ਮਾਰਨ ਲੱਗ ਪਿਆ।
ਤੋ ਉਹ ਇੱਕ ਸੈਕਿੰਡ ਤੇ ਕਹਿੰਦੇ ਨਹੀਂ ਨਜ਼ਰ ਹਟੀ ਦੁਰਘਟਨਾ ਘਟੀ, ਉਹ ਕੰਮ ਹੋਇਆ। ਮੇਰਾ ਧਿਆਨ ਉਹਨੂੰ ਮੈਂ ਗਲਤ ਨੱਪ ਦਿੱਤਾ, ਜਿਹੜਾ ਸ਼ੀਸ਼ੇ ਤੇ ਜੋੜਨ ਵਾਲਾ ਉਹ ਟੁੱਟ ਗਿਆ ਭਰਾ, ਪਲਾਸਟਿਕ ਜਿਹੀ ਸੀ, ਉਹਦਾ ਲੌਕ ਜਿਹਾ ਟੁੱਟ ਗਿਆ, ਨਾ ਜੁੜੇ, ਸਿਆਪਾ। ਤੇ ਮੁੜ ਕੇ ਕੀ ਸੀ, ਫੇਰ ਮੈਂ ਬੜੀ ਕੋਸ਼ਿਸ਼ ਕੀਤੀ, ਬਣੀ ਨਹੀਂ ਗੱਲ। ਫਿਰ ਮੈਨੂੰ ਉਹੀ ਸਕੀਮ, ਮੈਂ ਕਿਹਾ ਯਾਰ ਮੈਂ ਵੀਡੀਓ ਤਾਂ ਬਣਾ ਰਿਹਾ ਆ, ਤੇ ਕੱਲ੍ਹ ਮੈਂ ਵੀਡੀਓ ਬਣਾਈ ਬਣਾਈ ਸੀ, ਮੈਂ ਕਿਹਾ ਮੈਂ ਵੀਡੀਓ ਬਣਾ ਰਿਹਾ ਵੀ ਲੋਕਾਂ ਨੂੰ, ਭੈਣਾਂ ਭਰਾਵਾਂ ਨੂੰ ਸਲਾਹ ਦੇ ਰਿਹਾ ਵੀ ਕੋਈ ਕੋਈ ਵੀ ਚੀਜ਼ ਹੈ, ਛੋਟੀ ਵੱਡੀ ਆ, ਉਹ ਲਿਆਉਣੇ ਹੁੰਦੇ ਆ, ਉਹਨੂੰ ਖੋਲ੍ਹਣ ਲੱਗੇ ਨਾ ਇੱਦਾਂ ਪਾੜਿਆ ਨਾ। ਅੱਜ ਤਾਂ ਮੈਂ ਵੈਸੇ ਪਾੜ ਲਿਆ, ਅੱਜ ਮੈਨੂੰ ਭਰੋਸਾ ਆਇਆ ਇਹਦੇ, ਕਿਉਂਕਿ ਉੱਦਾਂ ਮੇਰੇ ਕੋਲ ਖੁੱਲ੍ਹਣਾ ਨਹੀਂ ਸੀ ਇਹ। ਵੈਸੇ ਪਾਟੇ ਤੋਂ ਬਿਨਾਂ ਤੇ ਵੀ ਖੁੱਲ੍ਹ ਜਾਂਦਾ ਆ, ਪਰ ਫੇਰ ਵੀ ਉਹ 'ਤੇ ਮਿਹਨਤ ਜ਼ਿਆਦਾ ਆਉਂਦੀ ਆ। ਉਹ ਪਰ ਸਕਾਤਲਾ ਡੱਬਾ ਹੋਰ ਹਿਸਾਬ ਦਾ ਸੀ, ਉਹ ਪਾੜਨ ਤੋਂ ਬਿਨਾਂ ਖੁੱਲ੍ਹ ਸਕਦਾ ਸੀ। ਉਹੀ ਗੱਲ ਹੋਈ, ਮੈਂ ਪਾੜਿਆ ਨਹੀਂ ਤੇ ਮੇਰੇ ਕੋਲ ਮੇਰੀ ਗਲਤੀ ਦੇ ਨਾਲ ਮੇਰੀ ਮਿਸਟੇਕ ਹੋਈ, ਟੁੱਟ ਗਿਆ। ਉਸ ਤੋਂ ਬਾਅਦ ਹੈ ਨਾ ਮੈਂ ਅੱਜ ਅੱਜ ਮੇਰੇ ਕੋਲ ਜਦੋਂ ਟਾਈਮ ਲੱਗਾ ਤਾਂ ਉਹਨੂੰ ਮੈਂ ਚੇਂਜ ਕਰਾਇਆ। ਮੈਂ ਉਹਨੂੰ ਦੱਸਿਆ, ਮੈਂ ਕਿਹਾ ਇਹਦੇ, ਮੈਂ ਇਹਨੂੰ ਕਹਿ ਤਾ, ਮੈਂ ਕਿਹਾ ਆਹ ਤਾਂ ਪਹਿਲਾਂ ਹੀ ਡੱਬੇ 'ਚ ਟੁੱਟਾ ਹੋਇਆ ਸੀ, ਇੱਦਾਂ ਮਿਲਿਆ ਨਹੀਂ, ਇੱਦਾਂ ਥੋੜ੍ਹਾ ਜੁਗਾੜ ਲਾ ਲਿਆ। ਤੇ ਉਹ ਹੈਗੀ ਚਾਈਨਾ ਵਾਲਿਆਂ ਦੀ ਦੁਕਾਨ ਸੀ, ਕੰਮ ਉੱਥੇ ਜਿਹੜੀ ਕਾਊਂਟਰ 'ਤੇ ਸੀ ਉਹ ਇੱਕ ਬਾਹਰਲੀ ਕੰਟਰੀ ਦੀ ਕੁੜੀ ਕੰਮ ਕਰਦੀ ਸੀ। ਉਹ ਵਿਚਾਰੀ ਚੰਗੀ ਸੀ, ਚਲੋ ਉਹਨੇ ਯਕੀਨ ਕਰ ਲਿਆ, ਉਹ ਕਹਿੰਦੀ ਮੈਨੂੰ ਕਹਿੰਦੀ ਚੱਲ ਚੇਂਜ ਕਰ ਲਾ, ਤੇ ਮੈਂ ਫਿਰ ਉਹ ਚੇਂਜ ਕਰ ਲਿਆ ਤੇ ਚਲੋ ਆਪਣੀ ਗੱਲ ਬਣ ਗਈ। ਐਡੇ ਨੌ ਨੌ ਯੂਰੋ ਦਾ ਮੈਂ ਖਰੀਦਿਆ ਸੀ, ਐਡੀ ਵੱਡੀ ਰਕਮ ਦਾ ਬਚਾਅ ਹੋ ਗਿਆ ਨੁਕਸਾਨ, ਮਤਲਬ ਐਡਾ ਵੱਡਾ ਨੁਕਸਾਨ ਹੋ ਜਾਣਾ ਸੀ ਭਰਾ ਤੁਹਾਡੇ ਦਾ, ਤੇ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤਾਂ ਹੁਣ ਮੈਂ ਇਹਨੂੰ ਆਹ ਲਿਆਂਦਾ ਆ, ਇਹਨੂੰ ਖੋਲ। ਹੁਣ ਕੋਸ਼ਿਸ਼ ਇਹੀ ਆ ਵੀ ਅੱਜ ਵੀ ਵੀਡੀਓ ਬਣਾਉਂਦਾ ਬਣਾਉਂਦਾ ਨਾ ਕਿਤੇ ਮੈਂ ਤੋੜ ਲਵਾਂ, ਕਿਉਂਕਿ ਮੈਨੂੰ ਇਹ 'ਤੇ ਹੈਲਪ, ਮੈਂ ਵੀਡੀਓ ਬਣਾਉਣੀ ਹੁੰਦੀ ਜਾਂ ਤੁਹਾਨੂੰ ਮੈਂ ਦੱਸਦਾ ਕੱਲੀਆਂ ਮੇਰੇ ਕਿਹੜੇ ਉੱਥੇ ਮਿਲੀਅਨ 'ਚ ਫੋਲੋਵਰ ਆ। ਗੱਲ ਇੱਥੇ ਮੇਨ ਇਹ ਆ ਵੀ ਮੈਂ ਜਿੱਦਾਂ ਜਦੋਂ ਰਾਤ ਦਾ ਟਾਈਮ ਹੁੰਦਾ, ਹਨੇਰਾ ਹੁੰਦਾ, ਉਦੋਂ ਨੂੰ ਕਦੀ ਗੁਰਬਾਣੀ ਸੁਣਨੀ ਹੁੰਦੀ, ਕਈ ਵਾਰੀ ਕੋਈ ਟਾਈਮ ਹੁੰਦਾ ਕੋਈ ਮਿਊਜ਼ਿਕ ਵੀ ਸੁਣ ਲਈ। ਜ਼ਿਆਦਾਤਰ ਮੈਂ ਗੁਰਬਾਣੀ ਸੁਣਦਾ ਹੁੰਦਾ, ਪਾਠ ਸੁਣਦਾ ਹੁੰਦਾ, ਜਾਂ ਕਿਸੇ ਦੀ ਕੋਈ ਭੈਣ ਭਰਾ ਦੀ ਕੋਈ ਕਾਲ ਆ ਗਈ, ਜਾਂ ਟਿਕਟੋਕ 'ਤੇ ਕਈ ਵਾਰੀ ਹੋ ਜਾਂਦਾ ਕੋਈ ਆਪਣਾ ਸੱਜਣ ਮਿੱਤਰ ਕੋਈ ਦੂਰ ਨੇੜੇ ਦਾ, ਕੋਈ ਆਸਟ੍ਰੇਲੀਆ, ਕੋਈ ਕੈਨੇਡਾ ਤੋਂ, ਕੋਈ ਇਟਲੀ ਤੋਂ, ਕੋਈ ਕਿਤੇ ਵੀ ਯੂਰਪ 'ਚੋਂ ਕੋਈ ਡਰਾਈਵਰ ਡਰੂਵਰ ਲਾਈਵ ਹੁੰਦੇ, ਉਹਨਾਂ ਨਾਲ ਮਾੜੀ ਮੋਟੀ ਗੱਪ ਸ਼ੱਪ। ਫਿਰ ਡਰਾਈਵਰਾਂ ਨੇ ਕਿਆ ਕਰਨਾ ਹੁੰਦਾ, ਆਹੀ ਕੰਮ ਹੁੰਦੇ ਆ, ਤੇ ਇਸ ਕੰਮ ਨੂੰ ਆਉਂਦਾ ਫਿਰ ਉਹ। ਅੱਜ ਆਹ ਮੈਂ ਲਿਆਂਦਾ, ਆਹ ਤੁਹਾਨੂੰ ਦਿਖਾਲਦਾ, ਆਹ ਦੇਖੋ, ਇਹ ਆਹ ਇੱਦਾਂ ਸ਼ੀਸ਼ੇ ਤੇ ਲੱਗਣਾ ਆ, ਤਾਂ ਆਹ ਨਾ ਕਲਾਮੀਤਾ ਜਿਹੜਾ ਚੁੰਬਕ ਜਿਹਨੂੰ ਕਹਿੰਦੇ, ਇਹ ਚੁੰਬਕ ਵਾਲਾ ਆ, ਇੱਦਾਂ ਲੱਗਣਾ ਮੇਰੇ ਹਿਸਾਬ ਨਾਲ, ਇੱਦਾਂ ਲੱਗਣਾ ਸ਼ਾਇਦ। ਇਹ ਚੁੰਬਕ ਵਾਲਾ ਆ, ਇਹਦੇ ਉੱਤੇ ਲਿਖਿਆ ਸੀ ਵੀ ਬੜਾ ਸਟਰੋਂਗ ਪਕੜ ਆ ਇਹਦੀ। ਬਾਕੀ ਮੈਂ ਦੇਖਦਾ ਤੁਹਾਨੂੰ ਇਹ ਕਰਕੇ ਲਾ ਕੇ ਦਿਖਾਲਦਾ ਆ ਵੀ ਕਿੰਨੀ ਕੁ ਇਹਦੀ ਪਕੜ ਮਜ਼ਬੂਤ ਆ। ਉਹਨਾਂ ਨੇ ਲਿਖਿਆ ਇੱਦਾਂ ਬੜੀ ਮਜ਼ਬੂਤ ਪਕੜ ਆ। ਅੱਗੇ ਇੱਕ ਮੈਂ ਅੱਠ ਨੌ ਐਰੋ ਖਰਾਬ ਕਰ ਚੁੱਕਾ ਰਕਮ, ਉਹ ਕੱਲ੍ਹ ਵਾਲੀ ਨਹੀਂ ਹੋਰ ਤੇ ਪਕੜ ਪੁਕੜ ਉਹਦੀ ਤਾਂ ਇੱਦਾਂ ਦੀ ਸੀ। ਹੁਣ ਇਹਦੀ ਦੇਖਦੇ ਆ ਕਿੰਨੀ ਕੁ ਪਕੜ ਆ, ਲੱਗ ਜੂ ਪਤਾ।
ਇੱਕ ਮਿੰਟ ਭੈਣੋ ਤੇ ਭਰਾਵੋ, ਹੋਲਡ ਰੱਖਿਓ, ਮੈਨੂੰ ਲਾ ਲਵਾਂ, ਮੈਨੂੰ ਮੇਰਾ ਧਿਆਨ ਭਟਕ ਜਾਣਾ। ਠੀਕ ਹੈ ਜੀ, ਬਾਅਦ ਚ ਤੁਹਾਨੂੰ ਦਿਖਾਲਦਾ। ਹਾਂਜੀ, ਇੱਕ ਵਾਰ ਫੇਰ ਸਾਰਿਆਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਇਹ ਜਿਹੜੀ ਅੱਗੇ ਵੀਡੀਓ ਬਣਾ ਰਿਹਾ ਸੀ, ਇਹਦੇ ਵਿੱਚ ਹੀ ਕੰਟੀਨਿਊ ਕਰਦਾ ਆ। ਮੈਂ ਹੁਣ ਕਰ ਦਿੱਤਾ ਆ ਫਿੱਟ ਤੇ ਫੋਨ ਨੂੰ ਸੈੱਟ ਕਰ। ਠੀਕ ਆ ਵੈਸੇ ਜਿੱਦਾਂ ਹੁਣ ਮੈਂ ਟਰੱਕ ਨਾ ਇਸ ਟਾਈਮ ਹਜੇ ਮੈਂ ਖੜਾ ਆ ਟਰੱਕ ਲੈ ਕੇ, ਤੇ ਮੈਂ ਹਜੇ ਗੱਡੀ ਤੋਰਨੀ ਇੱਦਾਂ ਕਿਤੇ, ਤੇ ਹੁਣ ਮੈਂ ਜਾਣਾ ਹੈਗਾ ਜੀ, ਅੱਜ ਮੇਰਾ ਗੇੜਾ ਹੈਗਾ ਆ ਕਰਮੋਨੇ ਦਾ, ਤੇ ਕਰਮੋਨੇ ਦਾ ਗੇੜਾ ਆ, ਤੇ ਮੈਂ ਹੁਣ ਕਰਮੋਨੇ ਜਾਣਾ ਆ। ਕਰਮੋਨੇ ਜਾਣਾ ਹੈਗਾ ਆ ਉੱਥੇ ਕੀ ਕਹਿੰਦੇ ਉਹ ਪਿੰਡ ਦਾ ਨਾਮ, ਵਿਸਕੋਵਾਤੋ। ਵਿਸਕੋਵਾਤੋ ਇੱਕ ਡੇਅਰੀ ਆ, ਸਤਾਲਾ ਆ, ਉੱਥੋਂ ਦੁੱਧ ਚੱਕਣਾ ਆ। ਫੇਰ ਵਿਸਕੋਵਾਤੋ ਤੋਂ ਬਾਅਦ ਇੱਕ ਜਾਣਾ ਹੈ, ਫੇਰ ਮੈਂ ਜਾਣਾ ਹੈਗਾ ਕਰੇਮਾ। ਕਰੇਮਾ ਦੋ ਡੇਅਰੀਆਂ ਚੱਕਣੀਆਂ। ਕਰੇਮਾ ਉਹ ਸ਼ਹਿਰ ਹੀ ਆ ਮੇਰੇ ਹਿਸਾਬ ਨਾਲ ਉਹਨਾਂ ਦਾ। ਕਰੇਮੋਨਾ ਜਿਹੜਾ ਉਹ ਡਿਸਟ੍ਰਿਕਟ ਆ, ਡਿਸਟ੍ਰਿਕਟ ਆ। ਤੇ ਕਈ ਵਾਰੀ ਮੇਰੇ ਜਦੋਂ ਜਦੋਂ ਮੈਂ ਇੰਗਲਿਸ਼ ਜਾਂ ਕੋਈ ਲਫ਼ਜ਼, ਪੰਜਾਬੀ ਤਾਂ ਮੇਰੇ ਹਿਸਾਬ ਨਾਲ ਠੀਕ ਠਾਕ ਹੋ ਜਾਂਦੀ ਆ, ਜਦੋਂ ਇੰਗਲਿਸ਼ ਬੋਲਦਾ ਫਿਰ ਮੇਰੇ ਕੋਲ ਬੋਲਣ ਵਿੱਚ ਕਈ ਵਾਰੀ ਪ੍ਰੋਬਲਮ ਆ ਜਾਂਦੀ। ਤੇ ਕਰਮੋਨੇ ਕੀ ਕਹਿੰਦੇ ਉਹਨੂੰ, ਤੇ ਸਟਾਰਟ ਕਰ ਲਿਆ ਮੈਂ ਕਿਹਾ, ਤੇ ਥੋੜਾ ਗਰਮ ਹੋ ਜੂ ਟਰੱਕ। ਤੇ ਮੈਂ ਨਾ ਤੁਹਾਨੂੰ ਦੱਸਦਾ ਇਹ ਕੀ ਗੱਲ ਕਰ ਰਿਹਾ ਸੀ। ਇਹ ਭੈਣੋ ਤੇ ਭਰਾਵੋ, ਇਹ ਜਿਹੜਾ ਫੋਨ ਵਾਲਾ ਜੁਗਾੜ ਆ, ਰਕਮ ਲੱਗ ਗਈ ਹੈ ਤੇ ਠੀਕ ਆ, ਤਾਂ ਪਕੜ ਸਹੀ ਕਰਦਾ, ਪਰ ਫੇਰ ਵੀ ਯਾਰ ਉਹ ਮੈਨੂੰ ਮਨ ਦੀ ਸੰਤੁਸ਼ਟੀ ਜਿੱਦਾਂ ਮੈਂ ਉਨਾ ਸੈਟੀਸਫਾਈ ਇਹਦੇ ਨਾਲ ਨਹੀਂ ਹੋਇਆ। ਤੁਹਾਨੂੰ ਜੇ ਮੈਂ ਇਮਾਨਦਾਰੀ ਨਾਲ ਦੱਸਾਂ, ਤੁਸੀਂ ਕਹਿਣਾ ਖਰੇ ਠੀਕ ਆ ਵੀ ਮੇਰਾ ਮਨ ਜਿੱਦਾਂ ਜੋ ਚੀਜ਼ ਮੈਂ ਚਾਹੁੰਦਾ ਸੀ ਇਹਦੇ ਨਾਲ ਵੀ ਉਹ ਗੱਲ ਬਣੀ ਨਹੀਂ, ਪਤਾ ਨਹੀਂ ਰੱਬ ਜਾਣਦਾ ਵਾਹਿਗੁਰੂ। ਜਿੱਦਾਂ ਆਹ ਨਹੀਂ ਤੁਹਾਨੂੰ ਮੈਂ ਦਿਖਾਲਦਾ, ਪਤਾ ਕਿੱਦਾਂ ਆਹ ਦੇ ਇਹ ਹੁਣ ਟੁੱਟ ਗਿਆ, ਇਹ ਮੈਂ ਬਦਲੀ ਅੱਗੇ, ਇਹ ਪਹਿਲਾ ਆ ਪੁਰਾਣਾ। ਆਹ ਦੇ ਆਹ ਦੇਖੋ, ਆਹ ਤੁਹਾਨੂੰ ਲਾਗਿਓਂ ਕਰਕੇ ਦਿਖਾਦਾ। ਇਹ ਜਦੋਂ ਹਨਾ ਜਿੱਦਾਂ ਆਹ ਤੇ ਮੰਨ ਲਓ ਆਹ ਪਾਸਾ ਜਿਹੜਾ ਇਦਾਂ ਸ਼ੀਸ਼ੇ ਲੱਗਾ ਹੁੰਦਾ, ਇਹ ਇਦਾਂ ਇਦਾਂ ਹੋਣਾ, ਤੇ ਮੈਂ ਇਹਦੇ ਵਿੱਚ ਇਦਾਂ ਰੱਖਣਾ ਨਾ ਉੱਪਰੋਂ ਫੋਨ, ਆਹ ਜਿਹੜੀਆਂ ਥੱਲੇ ਦੋ ਲੱਤਾਂ ਜਿਹੀਆਂ ਇਹ ਫੋਨ ਨੂੰ ਫੜ ਦਿੰਦੀਆਂ, ਥੱਲੇ ਨੂੰ ਨਾ ਡਿੱਗੇ, ਇਹਨੂੰ ਇਦਾਂ ਘੁੱਟ ਦੇਣਾ। ਪ੍ਰੋਬਲਮ ਇਹਦੇ ਨਾਲ ਇਹ ਆਉਂਦੀ ਹੈ, ਇਹ ਐ ਡਾਂਸ ਕਰਦਾ ਇਹਦੇ ਇਦਾਂ, ਮਤਲਬ ਆਹ ਮੰਨ ਲਓ ਸ਼ੀਸ਼ੇ ਦੇ ਸਾਹਮਣੇ ਲੱਗਾ ਇਦਾਂ, ਆਹ ਦੇਖਿਓ, ਆਹ ਲੈ, ਜਿੰਨਾ ਮਰਜ਼ੀ ਕੱਸ ਇਹਦੀ ਆਹ ਉਹ ਇਹ ਅੱਗੇ ਹਾਰਡ ਸੀ, ਮਤਲਬ ਇਹ ਮੁੜ ਫੋਲਡ ਵੀ ਹੋ ਜਾਂਦਾ ਇਹਦੇ ਜਿੱਧਰ ਨੂੰ ਬੈਂਡ ਪਾਉਣਾ ਕੁਝ ਮੁੜਦਾ, ਪਰ ਪ੍ਰੋਬਲਮ ਆ ਗਈ ਇਹਦੀ, ਆਹ ਇਦਾਂ ਹੋ ਗਿਆ, ਆਹ ਦੇ ਆਹ ਲੈ।
ਇਦਾਂ ਕਰਦਾ ਇਹ। ਮਤਲਬ ਮੇਰੇ ਇਹਦੇ ਵਿੱਚ ਪ੍ਰੋਬਲਮ ਇਹ ਆ, ਪੂਰਾ ਤਾਂ ਨਹੀਂ ਟੁੱਟਾ, ਪਰ ਇਹਦੀ ਆ ਲੱਤ ਜੀ ਟੁੱਟਣ ਦੇ ਨਾਲ ਇਹ ਹੋਇਆ ਮੇਰਾ ਫੋਨ ਨਹੀਂ ਟਿਕਦਾ। ਜਦੋਂ ਇਦਾਂ ਮੈਂ ਕਈ ਵਾਰੀ ਮੈਂ ਚੱਲਦੀ ਗੱਡੀ ਦੀ ਮਾੜੀ ਮੋਟੀ ਵੀਡੀਓ ਬਣਾ ਦਿੰਦਾ, ਜਿੱਦਾਂ ਹੁਣ ਰਾਵਾਂ ਰੂਮਾਂ ਤੇ ਕਿਤੇ ਮੈਂ ਜਾ ਰਿਹਾ, ਮੇਰੇ ਦਿਮਾਗ 'ਚ ਕੋਈ ਗੱਲ ਆਈ, ਕੋਈ ਆਈਡੀਆ ਆਇਆ, ਤੇ ਪ੍ਰੋਬਲਮ ਆ ਆਉਂਦੀ ਆ ਵੀ ਇਹਦੇ ਨਾਲ ਮੇਰਾ ਸੈੱਟ ਨਹੀਂ ਜੁਗਾੜ ਆਉਂਦਾ, ਪਤਾ ਨਹੀਂ। ਇਦਾਂ ਦਾ ਮੈਂ ਹੋਰ ਲੱਭਦਾ ਸੀ, ਲੱਭ ਤੇ ਪੈਣਾ ਯਾਰ। ਉਹ ਜਿਹੜੀ ਮੈਂ ਮਾਰਕੀਟ ਦੇ ਵਿੱਚੋਂ ਇਹ ਲਿਆਂਦਾ, ਉਹਦੇ ਵਿੱਚ ਇਹਦੇ ਨਾਲ ਦੇ ਹੈ ਨਹੀਂ, ਉਹ ਮੈਨੂੰ ਫਿਰ ਥੋੜਾ ਦੂਰ ਜਾਣਾ ਪੈਣਾ। ਜਿਹੜੇ ਪਿੰਡ ਮੈਂ ਰਹਿੰਦਾ ਜਿੱਥੇ ਤੇ ਕੀ ਕਹਿੰਦੇ ਉਹਨੂੰ, ਕਰਮੋਨਾ ਤੇ ਬਰੇਸ਼ੀਆ ਦੇ ਗੱਭੇ ਜਿਹੇ ਏਰੀਏ ਦੇ ਵਿੱਚ, ਉੱਥੇ ਛੋਟਾ ਪਿੰਡ ਛੋਟਾ ਜਿਹਾ ਆ, ਤੇ ਪਰ ਉਹਦੇ ਵਿੱਚ ਹੈਗੀ ਚਾਈਨਾ ਵਾਲਿਆਂ ਦੀ ਛੋਟੀ ਜਿਹੀ ਦੁਕਾਨ ਆ ਗਿਆ ਮਾਰਕੀਟ, ਉਹਦੇ ਵਿੱਚ ਹੈਗਾ ਸਮਾਨ, ਪਰ ਇੰਨਾ ਜ਼ਿਆਦਾ ਨਹੀਂਗਾ ਜਿੱਦਾਂ ਕਈਆਂ ਨਹੀਂ ਹੁੰਦੀਆਂ ਵੱਡੀਆਂ ਮਾਰਕੀਟਾਂ ਸਾਰਾ ਕੁਝ ਮਿਲ ਜਾਂਦਾ, ਉਹ ਸਾਰਾ ਕੁਝ ਨਹੀਂ ਮਿਲਦਾ। ਤੇ ਆਹ ਆਹ ਪ੍ਰੋਬਲਮ ਆਉਂਦੀ ਆ। ਆਹ ਦੇਖ, ਆਹ ਦੇਖ, ਇਹ ਨਾ ਇਦਾਂ ਹੁੰਦਾ, ਐ ਇਦਾਂ ਡਾਂਸ ਕਰਦਾ। ਜਦੋਂ ਮੈਂ ਇਹਨੂੰ ਉੱਤੇ ਲਾਇਆ ਹੁੰਦਾ, ਇਹ ਦੋ ਵਾਰੀ ਮੇਰਾ ਫੋਨ ਡਿੱਗਿਆ। ਫੋਨ ਨਵਾਂ ਕਿੱਥੇ ਲੈ ਹੁਣ ਭੈਣਾਂ ਤੇ ਭਰਾ, ਮਤਲਬ ਫੋਨ ਅੱਗੇ ਬੜਾ ਔਖਾ ਹੋ ਕੇ ਮੈਂ ਲਿਆ, ਤੁਹਾਨੂੰ ਸੱਚੀ ਗੱਲ ਦੱਸਾਂ। ਤੇ ਗਾਂਹ ਨੂੰ ਵਾਹਿਗੁਰੂ ਕਿਰਪਾ ਰੱਖੇ, ਕਿਤੇ ਸੁੱਖ ਰੱਖੇ, ਅਗਲੇ ਸਾਲ ਦੇਖੂੰਗਾ। ਜੇ ਬਾਕੀ ਅਗਲੇ ਸਾਲ ਜੇ ਜੀਂਦੇ ਰਹੇ, ਬਾਕੀ ਘੜੀ ਦਾ ਪਤਾ ਨਹੀਂ ਕਦੋਂ ਪਟਾਕਾ ਪੈ ਜਾਣਾ, ਹਵਾ ਨਿਕਲ ਜਾਣੀ, ਇਹ ਰੱਬ ਜਾਣਦਾ ਵਾਹਿਗੁਰੂ। ਤੇ ਜੇ ਜ਼ਿੰਦਗੀ ਰਹੀ ਤਾਂ ਫੇਰ ਆਈਫੋਨ ਲੈਣ ਦਾ ਇਰਾਦਾ ਗਾਂਹ ਨੂੰ ਦੇਖੂੰ, ਹਜੇ ਨਹੀਂ ਸਾਲ, ਮਤਲਬ ਮੈਂ ਇਹ ਪਲੈਨਿੰਗ ਦੱਸ ਰਿਹਾ, ਲੰਮੀ ਇਨਵੈਸਟਮੈਂਟ ਲੰਮੀ ਇਨਵੈਸਟਮੈਂਟ ਦੀਆਂ ਗੱਲਾਂ ਕਰ ਰਿਹਾ ਮੈਂ, ਸਾਲ ਨੂੰ, ਡੇਢ ਸਾਲ ਨੂੰ ਜਾਂ ਦੋਵਾਂ ਨੂੰ, ਉਦੋਂ ਨੂੰ ਫੇਰ। ਹਜੇ ਤਾਂ ਆਪਣੇ ਘਰ ਦੇ ਕੰਮ ਕਰ, ਜਿਹੜੇ ਕਰਜ਼ੇ ਕੁਰਜ਼ੇ ਲਾਹੁਣੇ, ਜ਼ਰੂਰੀ ਜ਼ਿੰਮੇਵਾਰੀਆਂ ਜਿਹੜੀਆਂ ਭੈਣੋ ਤੇ ਭਰਾਵੋ ਤੁਹਾਨੂੰ ਪਤਾ, ਆਪਣੀ ਜਿਹੜੀ ਜ਼ਿੰਮੇਵਾਰੀ ਆ ਸਭ ਤੋਂ ਪਹਿਲਾਂ ਉਹ ਇੰਪੋਰਟੈਂਟ ਹੁੰਦੀ, ਬਾਕੀ ਕੰਮ ਬਾਅਦ 'ਚ। ਹਜੇ ਤਾਂ ਮੈਂ ਉਹ ਦੇਖ ਰਿਹਾ, ਉਸ ਤੋਂ ਬਾਅਦ ਫੇਰ ਦੇਖੂੰਗਾ। ਆ ਯਾਰ ਹੈਗਾ ਚੀਜ਼ ਵਧੀਆ, ਤੇ ਇਹਦੇ ਨਾਲ ਨਾ ਉਹ ਮਤਲਬ ਇਹਦੇ ਨਾਲ ਉਹ ਹੈ ਆ ਜਿਹੜਾ ਮੈਂ ਫੋਨ ਰੱਖਿਆ ਉਹ ਵੀਡੀਓ ਵਾਲੀ ਵੀ ਮੈਂ ਉਨਾ ਸੈਟੀਸਫਾਈ ਹੋਇਆ ਨਹੀਂ ਇਹਦੇ ਨਾਲ ਵੀ। ਚਲੋ ਵੈਸੇ ਆ ਜਿਹੜਾ ਨਾ ਟੁੱਟਾ ਆ, ਸਿਆਣੇ ਕਹਿੰਦੇ ਕੋਈ ਚੀਜ਼ ਸਿੱਟਣੀ ਨਹੀਂ ਚਾਹੀਦੀ। ਆਹ ਤੇ ਮੈਂ ਇੱਥੇ ਜਿਹੜੀ ਟਰੱਕ ਵਿੱਚ ਸੰਦੂਕੜੀ ਜਿਹੀ ਬਣੀ ਹੁੰਦੀ ਜੁਗਾੜ ਰੱਖਣ ਨੂੰ ਸਮਾਨ ਸਮੂਨ, ਆਹ ਦੇ ਮੈਂ ਇਹਨੂੰ ਲੌਕ ਕਰ ਦਿੰਦਾ ਆਹ ਦੇ ਚਾਬੀ ਦੇ ਨਾਲ। ਵੈਸੇ ਤਾਂ ਟਰੱਕ ਹੀ ਮੈਂ ਹੀ ਚਲਾਉਣਾ, ਹੋਰ ਕੋਈ ਨਹੀਂ ਚਲਾਉਂਦਾ। ਜਿੱਦਣ ਮੇਰੀ ਛੁੱਟੀ ਹੁੰਦੀ ਹੈ, ਛੁੱਟੀ ਵਾਲੇ ਦਿਨ ਫਿਰ ਹੋਰ ਡਰਾਈਵਰ ਆਉਂਦਾ ਹੁੰਦਾ ਮੈਨੂੰ ਚੇਂਜ ਕਰਨ ਨੂੰ। ਜਿੱਦਾਂ ਛੁੱਟੀ ਵੀ ਕਟਾਉਣੀ ਹੁੰਦੀ ਨਾ, ਕਈ ਵਾਰੀ ਗੱਡੀ ਖੜ ਜਾਂਦੀ ਆ, ਕਈ ਵਾਰ ਜ਼ਿਆਦਾਤਰ ਡਰਾਈਵਰ ਹੋਰ ਕੋਈ ਆ ਜਾਂਦਾ, ਫਿਰ ਉਹ ਹਿਸਾਬ ਕਿਤਾਬ ਕਰਨਾ ਪੈਂਦਾ। ਆਹ ਹੁਣ ਪਲਾਸਟਿਕ ਆ, ਆਹ ਜਿਹੜਾ ਕਚਰਾ ਬਚਿਆ ਇਹ ਮੈਂ ਦੇਖਦਾ ਇੱਥੇ ਕਿਤੇ ਜਿਹੜੀ ਕੂੜੇ ਵਾਲੀ ਨਹੀਂ ਪਲਾਸਟਿਕ, ਉਹ 'ਚ ਸਿੱਟਣਾ, ਇਹਨੂੰ ਰੱਖ ਲੈਣਾ ਐਵੇਂ ਇੱਥੇ ਤੇ ਹੁੰਦਾ ਆ ਨਾ, ਇਹ ਇੱਥੇ ਰੱਖਦਾ ਇਹਨੂੰ। ਫਿਰ ਜਿੱਥੇ ਕਿਤੇ ਆਊਗੀ ਇੱਕ ਡੇਅਰੀ, ਸ਼ਾਇਦ ਇੱਕ ਡੇਅਰੀ 'ਚ ਮੈਂ ਜਾਣਾ, ਉਹਦੇ ਉੱਥੇ ਇਦਾਂ ਬਣਿਆ ਜੁਗਾੜ ਜਿਹਾ, ਉਹ ਸਿੱਟਣ ਨੂੰ, ਕੂੜਾ ਸਿੱਟਣ ਨੂੰ ਉਹ 'ਚ ਫਿਰ। ਤੇ ਮਾੜੇ ਜਿਹਾ ਗੱਡੀ ਨੂੰ। ਆਹ ਗੱਲ ਹੋਈ। ਤੇ ਅੱਜ ਲਈ ਹੁਣ ਲਈ ਇੰਨੀ, ਇੱਕ ਵੀਡੀਓ ਹੋਰ ਬਣਾਉਣੀ, ਮੈਂ ਦੁਬਾਰੇ ਆਉਣਾ, ਉਹ ਲਈ ਦੁਬਾਰੇ ਨਵੇਂ ਸਿਰੇ ਤੋਂ ਵੀਡੀਓ ਬਣਾਉਣਾ। ਤੇ ਅੱਜ ਲਈ ਭੈਣਾਂ ਤੇ ਭਰਾਵੋ ਸਾਰਿਆਂ ਨੂੰ ਅੱਜ ਲਈ ਇੰਨਾ ਹੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਵੀ ਇਟਲੀ ਵਿੱਚ, ਯੂਰਪ ਵਿੱਚ ਰਹਿੰਦੇ, ਕਿਸੇ ਵੀ ਦੇਸ਼ ਪ੍ਰਦੇਸ਼, ਵੈਸੇ ਮੇਰੀ ਵੀਡੀਓ ਕੋਈ ਦੇਖਦਾ ਨਹੀਂ, ਉਹ ਤੇ ਪਤਾ ਲੱਗ ਜਾਂਦਾ ਨਾ ਆਪਾਂ ਨੂੰ ਵਿਊ। ਵਿਊ ਦਾ ਮਤਲਬ ਇਹੀ ਹੁੰਦਾ ਵੀ ਦੇਖੀ ਕਿਸੇ ਨੇ। ਜਿੰਨੀਆਂ ਮੈਂ ਲਾਸਟ ਸ਼ੁਰੂ ਸ਼ੁਰੂ ਤੋਂ ਅੱਠ ਸੱਤ ਅੱਠ ਭੈਣ ਭਰਾ ਫੋਲੋਵਰ ਆਏ ਸੀ, ਅੱਠ ਨੌ, ਉਸ ਤੋਂ ਬਾਅਦ ਬੇੜਾ ਗਰਕ ਗਿਆ ਵੀਡੀਓਆਂ ਦਾ, ਕੋਈ ਨਹੀਂ ਦੇਖਦਾ, ਜ਼ੀਰੋ ਅੰਡਾ ਜ਼ੀਰੋ, ਕੋਈ ਨਾ ਵੀਡੀਓ, ਨਾ ਕਮੈਂਟ, ਨਾ ਲਾਈਕ, ਨਾ ਸ਼ੇਅਰ, ਕੱਖ ਨਹੀਂ। ਤੇ ਵੈਸੇ ਤਾਂ ਮੈਂ ਵੀਡੀਓ ਦਾ, ਚਲੋ ਮੈਂ ਵੀਡੀਓ 'ਚ ਵੀ ਕਹਿੰਦਾ ਹੁੰਦਾ ਵੀ ਇਹਦਾ ਮਕਸਦ ਹੁੰਦਾ ਹੈ ਵੀ ਚੰਗੀ ਰਿਐਲਿਟੀ ਸਮਝ ਸਮਝ ਕੇ ਲਿਆਉਣਾ, ਸੱਚ ਲਾਉਣੀ, ਪਰ ਰਿਐਲਿਟੀ ਫੇਰ ਹੀ ਕੋਈ ਗੱਲ, ਜੇ ਕੋਈ ਗੱਲ ਸੁਣੂਗਾ ਕਿਸੇ ਤੱਕ ਮੇਰੀ ਗੱਲ ਪਹੁੰਚੂਗੀ ਫੇਰ ਹੀ ਆ। ਜੇ ਮੇਰੀ ਕੋਈ ਗੱਲ ਚੰਗੀ ਆ ਜਾਂ ਮਾੜੀ ਕੁਛ ਵੀ ਆ, ਉਹ ਜੇ ਕਿਸੇ ਤੱਕ ਭੈਣ ਭਰਾ ਤੱਕ ਪਹੁੰਚਣੀ ਨਹੀਂ, ਕੀ ਫਾਇਦਾ ਮੇਰਾ ਵੀਡੀਓ ਬਣਾਉਣ ਦਾ। ਬੜੀ ਤੁਸੀਂ ਬਣਾ ਕੇ ਦੇਖ ਲਿਓ, ਮੈਂ ਤੁਹਾਨੂੰ ਦੱਸਦਾ। ਚਲੋ ਜਿਹੜੇ ਭੈਣ ਭਰਾ ਕਰਦੇ ਠੀਕ ਆ, ਤੇ ਕੋਈ ਟਿਕਟੌਕ ਤੇ, ਕੋਈ ਫੇਸਬੁੱਕ ਤੇ, ਕੋਈ ਕਿਤੇ, ਪਰ ਬੜੀ ਮਿਹਨਤ ਆਉਂਦੀ ਹੈ। ਇਹ ਨਹੀਂ ਵੀ ਹੁੰਦਾ ਵੀ ਜਦੋਂ, ਕਿਉਂਕਿ ਰੋਜ਼ ਵੀਡੀਓ ਬਣਾਉਣੀ, ਵੀਡੀਓ ਬਣਾ ਕੇ ਉਹਨੂੰ ਐਡਿਟ ਕਰਨਾ ਮਾੜਾ ਮੋਟਾ। ਚਲੋ ਮੈਂ ਕਿਹੜਾ ਕਿਸੇ ਸਟੂਡੀਓ ਵਿੱਚ, ਕੋਈ ਕਮਰੇ ਵਿੱਚ ਇੱਦਾਂ ਲਾਈਟਾਂ ਲੂਟਾਂ ਜੁਗਾੜ ਲਾ ਕੇ, ਦੇਸੀ ਤਰੀਕੇ ਨਾਲ ਸਿੰਪਲ ਪੇਂਡੂ ਬੰਦੇ ਆ, ਪੇਂਡੂ ਹੀ ਵੀਡੀਓ ਬਣਦੀਆਂ ਆਪਣੇ ਕੋਲ, ਬਾਹਲੀਆਂ ਤਕਨੀਕਾਂ ਤੁਕਨੀਕਾਂ ਨਹੀਂ ਆਉਂਦੀਆਂ, ਨਾ ਹੀ ਮੈਨੂੰ ਆਉਂਦੀਆਂ। ਇਹ ਨਹੀਂ ਵੀ ਮੈਂ ਕਹਿੰਦੇ ਆ ਮੈਨੂੰ ਪਤਾ ਆ ਮੈਂ ਕਰਦਾ ਨਹੀਂ, ਨਾ ਹੀ ਮੈਨੂੰ ਬਾਹਲੀਆਂ ਤਕਨੀਕਾਂ ਟੈਕਨੀਕਲ ਗੱਲਾਂ ਦਾ ਪਤਾ। ਤੁਹਾਨੂੰ ਦੱਸਾਂ, ਹੋ ਸਕਦਾ ਫਿਊਚਰ ਪਤਾ ਲੱਗ ਜਾਵੇ, ਕਹਿ ਨਹੀਂ ਸਕਦੇ। ਨਾ ਹੀ ਮੈਨੂੰ ਆਉਂਦੀਆਂ ਆ ਤੇ ਨਾ ਹੀ ਮੈਨੂੰ ਪਤਾ। ਤੇ ਉਹ ਮੁੰਡਾ ਇੱਥੇ ਇੱਕ ਕਾਲਾ ਆ, ਅਫਰੀਕਾ ਦੀ ਕੰਟਰੀ ਦਾ ਬੰਦਾ, ਉਹ ਹੱਥ ਖੜਾ ਕਰਕੇ ਗਿਆ। ਚੰਗਾ ਬੰਦਾ ਵੈਸੇ, ਉਹਨੂੰ ਛੁੱਟੀ ਹੋਈ ਆ ਕੰਮ ਤੋਂ, ਤੇ ਇੱਥੇ ਦੁੱਧ ਪਨੀਰ ਵਾਲੀ ਫੈਕਟਰੀ ਆ, ਉੱਥੋਂ ਛੁੱਟੀ ਹੋਈ, ਹੁਣ ਚੱਲਾ ਗੱਡੀ ਲੈ ਕੇ। ਤੇ ਕੀ ਕਹਿੰਦੇ ਉਹਨੂੰ ਦੂਸਰਾ, ਇਸ ਕਰਕੇ ਬਾਹਲੀਆਂ ਤਕਨੀਕਾਂ ਤਕਨੂਕਾਂ ਘੱਟ ਹੀ ਆਉਂਦੀਆਂ। ਜੇ ਕੋਈ ਭੈਣ ਭਰਾ ਦੇਖ ਦੇਖੂਗਾ, ਭੁਲੇਖੇ ਨਾਲ ਵੀ ਭਾਵੇਂ ਦੇਖੇ, ਉਹਨਾਂ ਨੂੰ ਇਹੀ ਬੇਨਤੀ ਆ ਭੈਣੋ ਤੇ ਭਰਾਵੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਜ਼ਰੂਰ ਕਰਿਆ। ਕਿਉਂਕਿ ਪਤਾ ਕਿੱਦਾਂ ਕੋਈ ਵੀ ਜਿਹੜਾ ਯੂਟਿਊਬਰ ਆ, ਮੈਂ ਆ ਜਾਂ ਕੋਈ ਵੀ ਆ, ਕਿਉਂ ਲੋਕੀ ਕਹਿੰਦੇ ਆ ਇਹਨੂੰ ਇਹਨੂੰ ਸਬਸਕ੍ਰਾਈਬ ਕਰੋ, ਲਾਈਕ, ਕਿਉਂਕਿ ਉਹ ਚੈਨਲ ਅੱਗੇ ਫੇਰ ਵਧਣਾ ਆ। ਤੁਹਾਨੂੰ ਮੈਂ ਸੱਚੀ ਗੱਲ, ਅੱਗੇ ਵਧਣ ਦਾ ਮਤਲਬ ਫੇਰ ਉਹਦੀ ਗਰੋਥ ਹੋਣੀ ਆ ਲੋਕਾਂ ਤੱਕ। ਜਿੰਨੇ ਲੋਕੀ ਦੇਖਣਗੇ ਉਹਨੂੰ, ਜਿੰਨੇ ਲੋਕੀ ਲਾਈਕ ਕਰਨਗੇ, ਸ਼ੇਅਰ ਕਰਨਗੇ, ਉਹ ਤੇ ਕਮੈਂਟ ਵੀ ਭਾਵੇਂ ਕੁਛ ਵੀ ਕੁਛ ਯੈਸ ਨੋ ਵਾਹਿਗੁਰੂ ਲਿਖ ਦਿਓ, ਕੁਛ ਵੀ ਰੱਬ ਦਾ ਨਾਂ ਹੀ ਲਿਖੀ ਜਾਓ, ਨਾਲੇ ਤੁਸੀਂ ਰੱਬ ਦਾ ਨਾਂ ਜਪ ਲਓ। ਮੈਂ ਤੁਹਾਨੂੰ ਮੈਂ ਤਾਂ ਕਹਿੰਦਾ ਹੋਰ ਨਹੀਂ ਕੁਛ, ਸਤਿਨਾਮ ਵਾਹਿਗੁਰੂ ਲਿਖ ਦਿਆ ਕਰੋ, ਇੱਕ ਰੱਬ ਦਾ ਨਾਂ ਜਪ ਹੁੰਦਾ, ਨਾਲੇ ਲਿਖਿਓ ਜ਼ਿਆਦਾ ਯਾਦ ਹੁੰਦਾ। ਮੈਂ ਤੇ ਸੌਖਾ ਤਰੀਕਾ ਤੁਹਾਨੂੰ ਦੱਸਦਾ। ਉਹਦੇ ਨਾਲ ਫਿਰ ਜਿਹੜੀ YouTube company ਆ ਨਾ, ਜਿਹੜੀ YouTube ਇਹ ਸਾਰੇ ਨੂੰ ਇਹ ਦੇਖਦੇ ਦੇਖ ਰੇਖ ਕਰਦੇ ਪੂਰੀ ਦੁਨੀਆ ਵਿੱਚ, ਉਹ ਇਹ ਚੀਜ਼ਾਂ ਦੇਖਦੀ ਹੈ ਵੀ ਆਹ ਬੰਦਾ YouTube ਦੇ ਚੈਨਲ ਇਹਨੇ ਬਣਾਇਆ ਆ, ਇਹ ਤੇ ਵੀਡੀਓ ਬਣਾਉਂਦਾ, ਇਹਨੂੰ ਕਿੰਨੇ ਕੁ ਲੋਕੀ ਦੇਖਦੇ। ਫਿਰ ਉਹ ਉਹ ਸਾਰਾ ਕੰਟੈਂਟ ਤੁਹਾਡਾ ਉਸ ਹਿਸਾਬ ਨਾਲ ਚੱਲਦਾ। ਜੇ ਕੋਈ ਦੇਖੋ ਨਾ ਤਾਂ ਵੀਡੀਓ ਬਸ ਇੱਦਾਂ ਹੀ ਆ। ਤੇ ਚਲੋ ਬਾਕੀ ਸਿਆਣੇ ਕਹਿੰਦੇ ਹੋਪ ਸਸਟੇਨਸ ਲਾਈਫ, ਜਦ ਤੱਕ ਸਾਹ, ਜਦੋਂ ਤੱਕ ਸਾਹ ਆ ਉਦੋਂ ਤੱਕ ਆਸ ਨਹੀਂ ਛੱਡਣੀ ਚਾਹੀਦੀ, ਬੰਦੇ ਨੂੰ ਕੋਸ਼ਿਸ਼ਾਂ ਕਰਦੇ ਰਹਿਣਾ ਚਾਹੀਦਾ। ਬਾਕੀ ਆਪਣੀ ਮਿਹਨਤ ਮੈਂ ਕਰੀ ਜਾਂਦਾ ਆ, ਸਾਰੇ ਭੈਣ ਭਰਾ ਤੁਸੀਂ ਵੀ ਕਰਦੇ ਆ। ਤੇ ਇੱਕ ਵੀਡੀਓ ਹੋਰ ਮੈਂ ਬਣਾਉਣੀ ਜਿਹੜਾ ਨਾ ਅਮਰੀਕਾ 'ਚ ਤੁਸੀਂ ਅੱਜ ਦੀ ਖਬਰ ਸੁਣੀ ਹੋਣੀ ਆ ਸਵੇਰ ਦੀ, ਅਮਰੀਕਾ ਦਾ ਜਿਹੜਾ ਸਿੰਧਕੋ ਮੇਅਰ ਬਣਿਆ ਨਵਾਂ, ਕਹਿੰਦੇ ਉਹ ਓਰੀਜਨ ਇੰਡੀਅਨ ਆ ਤੇ ਉੱਦਾਂ ਵੈਸੇ ਉੱਤੇ ਉਹ ਆ, ਤੁਹਾਨੂੰ ਦੱਸਦਾ ਉੱਤੇ ਆ, ਵੇਟ ਕਰਿਓ, ਬੜੀ ਵੈਰੀ ਵੈਰੀ ਇੰਪੋਰਟੈਂਟ ਸੀਰੀਅਸ ਗੱਲ ਆ। ਉਹ ਮੈਂ ਵੀਡੀਓ ਸ਼ਾਰਟਕਟ ਜਿਹੀ ਬਣਾਉਣੀ ਆ ਹੁਣੇ ਆ ਕੱਟ ਕੇ, ਉਹ ਜ਼ਰੂਰ ਦੇਖਿਓ ਤੇ ਦੇਖਿਓ ਕਿਆ ਜ਼ਬਰਦਸਤ ਵੀਡੀਓ। ਸਾਰਿਆਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ, ਤੁਸੀਂ ਤੰਦਰੁਸਤ ਰਹੋ, ਤੁਹਾਡੇ ਬੱਚੇ ਤੰਦਰੁਸਤ ਰਹਿਣ, ਦਿਨ ਦੁੱਗਣੀ ਰਾਤ ਚੁੱਗਣੀ ਤਰੱਕੀ ਕਰੋ। ਜਿਹੜੇ ਭੈਣ ਭਰਾਵਾਂ ਦੇ, ਮੈਂ ਵੈਸੇ ਦਿਲੋਂ ਕਹਿੰਦਾ ਹੁੰਦਾ ਕਿਉਂਕਿ ਇਹ ਗੱਲ ਸੋਚ ਕੇ ਕਰਨੀ ਪੈਂਦੀ ਹੈ, ਜਿਹੜੇ ਭੈਣ ਭਰਾ ਮੈਂ ਦੇਖੀਆਂ ਸਾਰਿਆਂ ਪ੍ਰੋਬਲਮਾਂ ਚੋਂ ਕੱਚੇ ਆ, ਮਤਲਬ ਜਾਂ ਜਿਨ੍ਹਾਂ ਦੇ ਪੇਪਰ ਨੌ ਮਹੀਨੇ ਤੇ ਭੈਣ ਭਰਾ ਆਏ ਆ, ਕਈ ਸੈੱਟ ਨਹੀਂ ਆ ਰਿਹਾ, ਏਜੰਟਾਂ ਨੇ ਧੋਖਾ ਦੇਤਾ, ਵਾਹਿਗੁਰੂ ਕੋਈ ਢੋ ਮਿੱਲਾ ਬਣਾ ਕੇ ਉਹਨਾਂ ਦੇ ਪੇਪਰ ਬਣਾ ਬਣਾਵੇ, ਪੱਕੇ ਕਰੇ, ਉਹਨਾਂ ਦਾ ਕੋਈ ਢੋ ਮਿੱਲਾ ਬਣੇ, ਉਹਨਾਂ ਦੇ ਕਿਤੇ ਨਾ ਕਿਤੇ ਕੰਮ ਦਾ ਕੰਤਰਾਤੋ ਹੋ ਜਵੇ, ਉਹਨਾਂ ਨੂੰ ਪੇਪਰ ਕੱਚੇ ਨੌ ਮਹੀਨੇ ਵਾਲੇ ਸਾਲ 'ਚ ਚੇਂਜ ਹੋ ਜਾਣ, ਚੰਗਾ ਕੰਮ ਮਿਲ ਜਵੇ। ਜਿਨ੍ਹਾਂ ਦੇ ਭਰਾਵਾਂ ਦੇ ਵਿਆਹ ਨਹੀਂ ਹੋ ਰਹੇ, ਵਾਹਿਗੁਰੂ ਉਹਨਾਂ ਦੇ ਚੰਗੀਆਂ ਕੁੜੀਆਂ ਦੇ ਨਾਲ, ਚੰਗੀਆਂ ਸੋਹਣੀਆਂ ਸਿਆਣੀਆਂ ਭੈਣਾਂ ਦੇ ਨਾਲ ਵਿਆਹ ਕਰੇ। ਜਿਹੜੀਆਂ ਭੈਣਾਂ ਦੇ ਵਿਆਹ ਨਹੀਂ ਹੋ ਰਹੇ, ਉਹਨਾਂ ਨੂੰ ਚੰਗੇ ਇਮਾਨਦਾਰ ਮਿਹਨਤੀ ਕਮਾਊ ਸਾਊ ਮੁੰਡੇ ਲੱਭਣ, ਵਿਆਹ ਹੋਵੇ। ਇਹ ਮੇਰੀ ਅਰਦਾਸ ਬੇਨਤੀ ਆ। ਬਾਕੀ ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।